ਆਯੁਰਵੇਦ ਅਤੇ ਯੋਗ ਵਿਗਿਆਨ ਦੇ ਅਨੁਸਾਰ ਸਾਹ ਕਿਰਿਆ, ਜਿਸ ਨੂੰ ਕੁਝ ਥਾਵਾਂ ਤੇ ਸ਼ੁੱਧੀ ਕਿਰਿਆ ਵੀ ਕਹਿੰਦੇ ਹਨ, ਸਰੀਰ ਦੀਆਂ ਅੰਦਰੂਨੀ ਗੰਦਗੀਆਂ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਹੈ। ਇਹ ਕਿਰਿਆ ਸਰੀਰ ਨੂੰ ਸਾਫ਼, ਮਨ ਨੂੰ ਸ਼ਾਂਤ ਅਤੇ ਆਤਮਾ ਨੂੰ ਪ੍ਰਸੰਨ ਰੱਖਦੀ ਹੈ। ਸਾਹ ਕਿਰਿਆ ਨਾਲ ਅੰਤੜੀਆਂ ਤੇ ਪੇਟ ਵਿੱਚ ਜਮ੍ਹਾਂ ਵਿਸ਼ੈਲੇ ਤੱਤ ਦੂਰ ਹੁੰਦੇ ਹਨ, ਜਿਸ ਨਾਲ ਭੁੱਖ ਤੇ ਪਾਚਨ ਸ਼ਕਤੀ ਸੁਧਰਦੀ ਹੈ। ਗੰਦਗੀ ਦੂਰ ਹੋਣ ਨਾਲ ਰਗਾਂ ਵਿੱਚ ਖੂਨ ਦਾ ਪ੍ਰਵਾਹ ਵੱਧਦਾ ਤੇ ਥਕਾਵਟ ਘਟਦੀ ਹੈ। ਸਰੀਰ ਦੀ ਸ਼ੁੱਧੀ ਨਾਲ ਚਮੜੀ ਚਮਕਦਾਰ ਬਣਦੀ ਹੈ ਅਤੇ ਰੋਗ ਰੋਕੂ ਸ਼ਕਤੀ ਵੱਧਦੀ ਹੈ। ਨਿਯਮਿਤ ਸਾਹ ਕਿਰਿਆ ਕਰਨ ਨਾਲ ਸਰੀਰ ਅੰਦਰੋਂ ਸਾਫ਼ ਰਹਿੰਦਾ ਹੈ, ਜਿਸ ਨਾਲ ਤਾਕਤ, ਚਮਕ ਤੇ ਲੰਬੀ ਉਮਰ ਮਿਲਦੀ ਹੈ। ਅਗਲੀ ਵੀਡੀਓ ਵਿੱਚ ਕਿਰਿਆ ਕਰਨ ਦਾ ਤਰੀਕਾ ਦੱਸਾਂਗੇ। ਸਾਹ ਕਿਰਿਆ ਸ਼ੁਰੂ ਕਰਨ ਲਈ ਯੋਗ ਗੁਰੂ ਤੋਂ ਸਿੱਖਿਆ ਲੈਣੀ ਬਹੁਤ ਜ਼ਰੂਰੀ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਸਾਡੇ ਚੈਨਲ ਨੂੰ ਫੋਲੋ ਕਰਨਾ।